ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰਾਂ ਦੇ ਪ੍ਰਬੰਧਕ ਕਮੇਟੀ, ਗ੍ਰੰਥੀ ਸਿੰਘ ਵੀਰਾਂ ਨੂੰ ਬੇਨਤੀ ਹੈ ਵੀ ਕਿਸੇ ਵੀ ਗੁਰੂ ਘਰ ਪਾਤਸ਼ਾਹੀ ਰਥ ਦੀ ਲੋੜ ਹੋਵੇ ਤਾਂ ਆਪਣੇ ਕੋਲ ਇਸ ਵਕਤ ਪਾਤਸ਼ਾਹੀ ਰਥ ਮੌਜੂਦ ਖੜਾ ਆ, ਅੰਦਰੋਂ ਤਿਆਰ ਕੀਤਾ ਹੋਇਆ। ਪਾਲਕੀ ਸਾਹਿਬ ਆ ਖੱਬੇ ਪਾਸੇ ਆ, ਉੱਪਰੋਂ ਸੀਟਾਂ ਸੂਟਾਂ, ਬਹੁਤ ਲਾਈਟਾਂ ਲੂਟਾਂ ਲਾਈਆਂ, ਬਹੁਤ ਵਧੀਆ। ਆ ਛੱਤ ਵਾਲਾ ਪਾਸਾ ਵਾ, ਆ ਅੰਦਰ ਬੈਠਣ ਵਾਲੀ ਜਗ੍ਹਾ, ਆ ਬਾਹਰਲਾ ਪਾਸਾ ਵਾ। ਕਿਸੇ ਵੀ ਗੁਰੂ ਘਰ ਨੂੰ ਲੋੜ ਹੋਵੇ ਤਾਂ ਜ਼ਰੂਰ ਸੰਪਰਕ ਕਰ ਸਕਦੇ ਆ। ਆਹ ਦੇਖੋ ਜੀ, ਪਾਲਕੀ ਸਾਹਿਬ ਅੰਦਰਲਾ ਪਾਸਾ, ਉੱਪਰ ਚੰਦੋਆ ਲੱਗਾ ਹੋਇਆ, ਆਪ ਜੀ ਦੇਖ ਸਕਦੇ ਹੋ। ਉੱਪਰ ਗੁੰਮਟ ਲਾਇਆ ਬਹੁਤ ਵਧੀਆ, 4 ਫੁੱਟ ਬਾਈ 4 ਫੁੱਟ ਦਾ। ਅਗਲਾ ਪਾਸਾ ਤੁਸੀਂ ਦੇਖ ਸਕਦੇ ਹੋ। ਇਹ ਪਾਤਸ਼ਾਹੀ ਰਥ ਇਸ ਵਕਤ ਬਿਲਕੁਲ ਤਿਆਰ ਖੜਾ ਤੇ ਕਿਸੇ ਵੀ ਗੁਰੂ ਘਰ ਨੂੰ ਲੋੜ ਹੋਵੇ ਤੇ ਦਾਸ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। 4 ਫੁੱਟ ਬਾਈ 4 ਫੁੱਟ ਦਾ ਉੱਪਰ ਗੁੰਮਟ ਲਾਇਆ ਤੇ ਪਾਤਸ਼ਾਹੀ ਰਥ ਬਿਲਕੁਲ ਤਿਆਰ ਹੈ ਜੀ। ਦਾਸ ਦਾ ਨੰਬਰ ਹੈਗਾ 98 141 20259। ਆਪ ਜੀ ਸੰਪਰਕ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।